ਆ ਪੱਖੇ ਨਾ ਬਾਈ ਜੀ।
ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਜਿਹੜੀ ਆਪਾਂ ਅੱਜ ਵੀਡੀਓ ਬਣਾਉਣ ਪਹੁੰਚੇ ਹਾਂ ਭੁੱਚੋ ਮੰਡੀ ਸ਼ਹਿਰ ਦੇ ਨਾਲ ਲਹਿਰਾ ਖਾਨਾ ਕੋਠੇ ਆ ਜਾਂਦੇ ਆ, ਤੇ ਦੋ ਤੋਕੜ ਗੱਭਣ ਮੱਝਾਂ ਆਪਾਂ ਦਿਖਾਉਂਦੇ ਆ ਤੁਹਾਨੂੰ, ਤੇ ਬਾਕੀ ਬਾਈ ਤੋਂ ਸਾਰੀ ਲੈ ਕੇ ਡਿਟੇਲ ਦੱਸਦੇ ਆ। ਕੇਰਾਂ ਤੁਸੀਂ ਨਿਗਾਹ ਮਾਰ ਲਓ। ਬਾਈਆਂ ਦਾ ਡੈਰੀ ਦਾ ਕੰਮ ਹੈਗਾ ਤੇ ਇਹ ਬਾਈ ਤੋਕੜ ਮੱਝਾਂ ਵੇਚ ਦਿੰਦੇ ਆ ਤੇ ਸੱਜਰ ਲੈ ਆਉਂਦੇ ਆ। ਬਾਕੀ ਤੁਹਾਨੂੰ ਸਾਰੀ ਲੈ ਕੇ ਡਿਟੇਲ ਦੱਸਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਜਿਹੜੀ ਆਪਾਂ ਮੱਝ ਦਿਖਾ ਰਹੇ ਹਾਂ, ਇਹ ਕਿੰਨਵਾਂ ਸੂਆ ਜੀ?
ਇਹ ਬਾਈ ਜੀ ਚੌਥਾ ਸੂਆ ਜੀ।
ਚੌਥਾ ਸੂਆ ਸੂਈ ਵੀ ਆ ਇਸ ਟਾਈਮ, ਤੇ ਗੱਭਣ ਹੈਗੀ ਆ?
ਗੱਭਣ ਤਕਰੀਬਨ ਜੀ ਮਹੀਨਾ ਕੁ ਹੋ ਗਿਆ ਇਹਨੂੰ ਆਪਾਂ ਟੀਕਾ ਭਰਾਏ ਨੂੰ ਜੀ।
ਮਹੀਨਾ ਹੋ ਗਿਆ।
ਹਾਂਜੀ ਹਾਂਜੀ।
ਤੇ ਦੁੱਧ ਜੀ ਇਸ ਵੇਲੇ?
ਦੁੱਧ ਤਕਰੀਬਨ 6 ਕਿਲੋ ਹੈ ਜੀ।
ਦੁੱਧ 6 ਕਿਲੋ।
ਗਾਰੰਟੀ ਸ਼ੁਦਾ, ਹਾਂ, ਲੀਟਰ ਮਾਰ ਕੇ।
ਲੀਟਰ ਮਾਰ ਕੇ।
ਹਾਂਜੀ ਬਾਈ।
ਤੇ ਇੱਕ ਟਾਈਮ ਦੋਨੇ ਟਾਈਮ ਆ?
ਨਹੀਂ ਜੀ, ਇੱਕ ਟਾਈਮ ਚੋਂਦੇ ਇਹਨੂੰ।
ਬੱਚਾ ਹੈਗਾ ਜੀ ਮਗਰ?
ਨਹੀਂ, ਬੱਚਾ ਹੈ ਨਹੀਂ ਜੀ। ਟੀਕਾ ਬਿਲਕੁਲ ਕਦੇ ਲਵਾਇਆ ਨਹੀਂ ਜੀ। ਚਾਟ ਭੁੱਕੋ ਤੇ ਬਹਿ ਜਾਓ, ਬਸ ਉਹੀ ਬੰਦਾ।
ਚਾਟ ਤੇ ਮਿਲਦੀ ਹੈ।
ਹਾਂ, ਚਾਟ ਤੇ ਮਿਲਦੀ ਹੈ।
ਮਗਰ ਬੱਚਾ ਹੈਗਾ ਜੀ?
ਨਹੀਂ, ਮਗਰ ਬੱਚਾ ਹੈ ਨਹੀਂ ਜੀ।
ਬੱਚਾ ਹੈ ਨਹੀਂਗਾ।
ਹਾਂਜੀ ਹਾਂਜੀ।
ਤੇ ਉਹ ਪਿਛਲੇ ਸੂਏ ਦਾ ਦੁੱਧ ਕਿੰਨਾ ਕਰਿਆ?
ਪਿਛਲੇ ਸੂਏ ਤਕਰੀਬਨ 14 14.5 ਲੀਟਰ ਚੋਇਆ ਜੀ ਆਪਾਂ ਨੇ। ਕਹਿਣ ਨੂੰ ਕੋਈ 16 ਖਾ ਲਓ ਜੀ, 17 ਖਾ ਲਓ, ਨਹੀਂ ਜੀ, 14.5 ਲੀਟਰ ਦੁੱਧ ਆਪਾਂ ਡੱਬੇ ਮਾਰਵਾ ਚੋਇਆ ਜੀ।
14 14.5। 14 14.5 ਡੱਬੇ ਮਾਰਮਾ ਚ ਹੋਇਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਬਾਕੀ ਤੁਸੀਂ ਦੇਖ ਲਓ ਦੋਸਤੋ, ਦੋ ਡੰਗ ਚੋਣੀ ਚਾਹੇ ਇੱਕ ਡੰਗ ਚੋਣੀ ਹੈ, ਤੇ ਜੇ ਕੋਈ ਤੁਹਾਡੇ ਚੈੱਕ ਪਾਸ ਹੁੰਦੀ ਹੈ 30 ਦਿਨਾਂ ਦੀ ਤਾਂ ਤੁਸੀਂ ਨਾਲ ਲਿਆ ਸਕਦੇ ਹੋ ਡਾਕਟਰ ਨੂੰ। ਤੇ ਬਾਈ ਕਹਿੰਦੇ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਤੇ ਇੱਕ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ।
ਆਈ ਲੈ ਲਈ ਬਾਈ।
ਹਾਂਜੀ, ਲਓ ਜੀ, ਤੋਰਾ ਤੁਸੀਂ ਚੈੱਕ ਕਰ ਲਓ ਤੇ ਅਡਰ ਦੀ ਕੁਆਲਿਟੀ ਹੈ ਜਿਹੜੀ ਥਣ ਹਵਾਨੇ ਦੀ। ਬਾਈ ਆ ਛਾਵੇਂ ਲੈ ਜਾਏ ਨਾਲ ਖੋਲਣੀ ਦੇ ਨਾਲ ਨਾਲ ਹੀ ਲੈ ਜਾ। ਧੁੱਪ ਪੈਂਦੀ ਹੈ ਬਾਹਰ ਥੋੜ੍ਹੀ ਜਿਹੀ ਵੀਡੀਓ 'ਚ। ਲਓ ਜੀ, ਕਰੋ ਚੈੱਕ, ਕੱਲਾ ਕੱਲਾ ਥਣ ਵਧੀਆ ਸ਼ੌਕੀਨ ਆ, ਕੁੰਡੀ ਆ। ਹਾਂਜੀ ਬਾਈ, ਆਪਣਾ ਰੇਟ ਕੀ ਕਰਤਾ ਜੀ ਇਹਦਾ?
ਰੇਟ ਬਾਈ ਜੀ ਇਹਦਾ 75,000 ਰੁਪਏ।
75,000 ਹੈ।
ਹਾਂਜੀ ਬਾਈ ਜੀ।
ਤੇ ਆਹ ਲੈਣ ਦੇਣ ਕਿੰਨਾ ਹੋ ਜਾਊਗਾ?
ਬਾਈ ਲੈਣ ਦੇਣਾ ਹੈ, ਮੰਨ ਲਓ ਜੀ ਮਾਣ ਤਾਨ ਕਰਦੇ ਆ ਖੁੱਲਾ ਡੁੱਲਾ ਜੀ।
ਖੁੱਲਾ ਡੁੱਲਾ ਮਾਨਤਾਨ ਹੋ ਜਾਊਗਾ।
ਹਾਂਜੀ, ਕਰਦੇ ਆ, ਕੋਈ ਗੱਲ ਨਹੀਂ ਬਾਈ ਜੀ।
ਤੇ ਲਓ ਜੀ।